ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗਾਮੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਪਸ਼ੂ ਵਿਖਾਉਣੇ ਆ, 2 ਵੱਛੀਆਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਆ ਵੀ ਆਪਣੀ ਇੱਥੇ ਵੇਚ ਚਾਖ ਕੇ ਤੇ ਤਸੱਲੀ ਕਰਕੇ ਖੜੋ ਜੀ, ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹੋਰ ਨਾਮ ਮੇਰਾ ਹਰਪ੍ਰੀਤ ਜੀ ਗੁਰਨਾਮ ਸਿੰਘ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ 9592971631।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਹੁਣ ਨਹੀਂ ਜਾਂਦੇ ਦਸੂਆ ਮੁਕੇਰੀਆਂ ਵੱਲ, ਉਧਰ ਸਾਹੀਵਾਲ ਗਾਵਾਂ ਲੈਣ?
ਜਾਵਾਂਗੇ ਹਰਪ੍ਰੀਤ ਜੀ, ਹੁਣ ਠੰਡ ਠੁੰਡ ਆ ਗਈ ਆ, ਜੇ ਪੱਠੇ ਪੁੱਠੇ ਦਾ ਥੋੜਾ ਜਿਹਾ ਸਰਕਲ ਘੱਟ ਆ, ਪੱਠਾ ਪੁੱਠਾ ਤੁਰੇਗਾ ਫਿਰ ਉਧਰ ਜਾਵਾਂਗੇ।
ਠੀਕ ਹੈ। ਅਜੇ ਆ ਨਾ, ਅਜੇ ਅਗਲੇ ਬੰਨੇ ਹੈ ਹੀ ਨਹੀਂ ਆ ਮਤਲਬ ਅਗਲੇ ਬੰਨੇ ਜੇ ਸਾਂਭਣ ਨੂੰ ਨਹੀਂ, ਜੇ ਆਪਾਂ ਚਲੋ ਤੁਸੀਂ ਲੈ ਵੀ ਆਓ ਤੇ
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਇਹ ਸਾਂਭਣ ਸੁੰਮਣ ਦਾ ਨਾ ਪੱਠੇ ਪੁੱਠਿਆਂ ਦਾ ਤੂੜੀ ਤਾੜੀ ਦਾ ਥੋੜਾ ਜਿਹਾ ਮੰਦਾ ਆ।
ਤੂੜੀ ਆਪਾਂ ਦੇਖ ਸਕਦੇ ਬਿਲਕੁਲ ਕਾਲੀ ਤੂੜੀ ਜਿਹੜੀ ਪੈਂਦੀ, ਇਸ ਤਰ੍ਹਾਂ ਦੀ ਤੂੜੀ ਆ ਜਿਹੜੀ ਸਾਰੀ, ਤੇ ਫਿਰ ਉਹ ਸੂਤਰ ਨਹੀਂ ਹੁੰਦਾ ਹਨਾ।
ਆਹ
ਨਹੀਂ ਤੇ ਅੱਗੇ ਕਿਹੜੀਆਂ ਗਾਵਾਂ ਲਿਆਉਂਦੇ ਹੁੰਦੇ ਸੀ ਤੁਸੀਂ?
ਹਾਂਜੀ ਹਾਂਜੀ, ਅੱਗੇ ਅਸੀਂ ਲਿਆਉਂਦੇ ਨੇ ਦਸੂਏ ਮੁਕੇਰੀਆਂ ਤੋਂ ਸਾਹੀਵਾਲ, ਬਹੁਤ ਗਾਂ ਸਾਹੀਵਾਲ ਲਿਆ ਲਿਆ ਦਿੱਤੀ ਆ।
ਸਾਹੀਵਾਲ, ਸਾਰੀਆਂ ਸਾਹੀਵਾਲ ਹੀ ਗਾਵਾਂ ਲਿਆ ਕੇ ਵੇਚਦੇ।
ਕੋਈ ਨਹੀਂ ਹਰਪ੍ਰੀਤ ਜੀ, ਕਰਾਂਗੇ ਸਾਹੀਵਾਲਾਂ ਦਾ ਵੀ ਕੰਮ, ਅਜੇ ਥੋੜਾ ਜਿਹਾ ਸਰਕਲ ਜਿਹਾ ਸਿੱਧਾ ਹੋ ਲੈਂਦੇ, ਅਜੇ ਤੇ ਟਾਈਮ ਪਾਸ ਵਾਲੀ ਗੱਲ ਆ।
ਆ ਥੋੜਾ ਜਿਹਾ ਹੋ ਜੇ ਨਾ ਹੁਣ ਇੱਧਰ, ਹੁਣ ਇਹ ਆ ਵੀ ਅਜੇ ਤੇ ਉੱਠਣ ਵਾਲੀ ਗੱਲ ਹੀ ਚੱਲਣ ਦੀ ਆ ਵੀ ਜਿਸ ਤਰ੍ਹਾਂ ਨਾ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਪਤਾ ਹੜ੍ਹਾਂ ਦੀ ਮਾਰ ਵੱਜੀ ਆ, ਉਹ ਤੁਹਾਨੂੰ ਪਤਾ ਹੌਲੀ ਹੌਲੀ ਪੈਰਾਂ ਤੇ ਆਊਗਾ ਬੰਦਾ, ਫੇਰ ਹੀ ਚੱਲੂ ਕੰਮ।
ਹਾਂਜੀ ਹਾਂਜੀ, ਹੌਲੀ ਹੌਲੀ ਛੋਟੇ ਤੋਂ ਸ਼ੁਰੂ ਕਰਕੇ ਤੇ ਫਿਰ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ, ਹਾਂ ਛੋਟੇ ਛੋਟੇ।
ਠੀਕ ਆ, ਅੱਜ ਵੀ ਭਾਅ ਛੋਟੇ ਹੀ ਆ ਨਾ, ਗੁਜ਼ਾਰੇ ਗੁਜ਼ਾਰੇ ਵਾਲੀ ਗੱਲ ਹੀ ਆ ਗਏ।
ਹਾਂਜੀ ਹਾਂਜੀ ਹਾਂਜੀ।
ਚਲੋ ਤੇ ਹੁਣ ਆ ਜਿਹੜੀ ਆ, ਇਹਦੇ ਕੋਲ ਦੁੱਧ?
ਹਰਪ੍ਰੀਤ ਜੀ, ਇਹਦੇ ਕੋਲ ਦੁੱਧ 6 ਕਿਲੋ ਆ।
ਅੱਛਾ, 6 ਕਿਲੋ ਦੁੱਧ।
ਹਾਂਜੀ, 6 ਕਿਲੋ।
ਤੋਰੋ ਹਾਂ ਫਿਰ। ਬਾਕੀ ਸਾਰੇ ਵੀਰ ਜ਼ਿਆਦਾ ਪੈਸੇ ਖਰਚਣ ਵਾਲੇ ਨਹੀਂ ਵੀ ਨਹੀਂ ਹੁੰਦੇ, ਕਈ ਵੀਰਾਂ ਨੂੰ ਹੁੰਦਾ ਵੀ ਚਲੋ ਘਰ ਦਾ ਚਾਹ ਪਾਣੀ ਦਾ ਸਰੀ ਜਾਵੇ ਤੇ ਪੈਸੇ ਘੱਟ ਖਰਚਣੇ ਹੁੰਦੇ ਆ। ਦੁੱਧ ਮੁੱਲ ਲਿਆਉਣ ਨਾਲੋਂ ਇਹੋ ਜਿਹੀ ਗਾਂ ਰੱਖੀ ਹੋਵੇ ਤੇ ਉਹ ਚੰਗਾ।
ਫੇਸ ਫੂਸ ਵਿਖਾਇਓ।
ਬਾਕੀ ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ। ਅੱਜ ਲੈ ਆਓ, ਸਾਂਭਣ ਵਾਲੀ ਆ, ਸਟਾਲੇ ਸਟੂਲੇ ਚੱਲ ਪੈਣੇ ਆ, ਸਾਰਾ ਸਿਆਲ ਇਹਨੇ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ ਵਾ। ਆ ਦੇਖ ਸਾਡੇ ਥਣ ਦੇ ਲਾਗੇ ਤੋਂ। ਤੇ ਮੁੱਲ ਵੀ ਇਹਦਾ ਫਿਰ?
ਹਰਪ੍ਰੀਤ ਸਿੰਘ, ਇਹਦਾ ਮੁੱਲ 12,000 ਆ, ਤੁਸੀਂ ਕਰ ਦਿਓ ਮਾਨਤਾਨ ਜਾਂਦੇ 10,000 ਚ ਵੀ ਛੋਟ ਛਾੜ ਕਰਦਾ।
ਹਾਂਜੀ, 10,000 ਦੀ ਦੇ ਦੋਗੇ? 10,000 ਦੀ। ਠੀਕ ਹੈ ਜੀ। ਤੇ ਆ ਜਿਹੜੀ ਜੇ ਵੱਛੀ ਅੰਸਰ ਹੀ ਆ?
ਹਾਂਜੀ, ਇਹ ਹਰਪ੍ਰੀਤ ਸਿੰਘ ਜੀ ਪਹਿਲੇ ਸੂਏ ਆ।
ਅੱਛਾ
ਇਹਨੂੰ ਘਰ ਵਾਲਿਆਂ ਨੇ ਕਿਹਾ ਵੀ 1 ਮਹੀਨਾ ਤੇ 10 ਦਿਨ ਹੋ ਗਏ ਟੀਕੇ ਲੱਗੇ ਨੂੰ, ਬਾਕੀ ਅੱਗੋਂ ਕਿਸੇ ਦੀ ਕਿਸਮਤ, ਖਾਲੀ ਕਰਕੇ ਆਪਾਂ ਲਿਆਂਦੀ, ਖਾਲੀ ਕਰਕੇ ਆਪਾਂ ਦੇਣੀ ਆ।
ਅੱਛਾ, ਹਾਂਜੀ, ਤੋਰੋ ਫਿਰ ਇੱਕ ਵਾਰੀ ਇਹਨੂੰ।
ਬਾਕੀ ਇਹਦੇ ਕੋਈ ਮਾਂ ਦੇ ਰਿਕਾਰਡ ਦਾ ਪਤਾ ਜੀ?
ਇਹਦੇ ਮਾਂ ਦਾ ਰਿਕਾਰਡ ਹਰਪ੍ਰੀਤ ਸਿੰਘ 15-16 ਕਿਲੋ ਆਂਦੇ ਨੇ ਚੋਇਆ।
ਠੀਕ ਆ।
ਹਾਂਜੀ, ਵੱਛੀ ਤਾਂ ਬੜੀ ਸੋਹਣੀ ਸੁਨੱਖੀ ਆ।
ਸੋਹਣੀ ਆ ਤਰ੍ਹਾਂ ਵੈੜ।
ਹਾਂਜੀ,
15-16 ਲੀਟਰ ਦੁੱਧ ਜਿਹੜਾ ਇਹਦੀ ਮਾਂ ਨੇ ਕਹਿੰਦੇ ਵੀ ਕੱਢਿਆ। ਲੈ ਜਾ।
ਆਹੋ ਜੀ, ਫੇਸ ਕਰ।
ਆਪ ਉਤਰਾ ਚਲੋ ਚੰਗੇ ਟੀਕੇ ਦੀ ਆ।
ਹਾਂ,
ਲੈ ਜੇ ਕੋਈ ਸਾਂਭਣ ਵਾਲਾ ਤੇ ਚਲੋ ਗਾਂ ਤਿਆਰ ਹੋ ਜੇ। ਬਾਕੀ ਇਹ ਆ ਵੀ ਵੱਛੀਆਂ ਪਾਲਾਂਗੇ ਤੇ ਗਾਂ ਗਾਵਾਂ ਤਿਆਰ ਹੋਣੀਆਂ ਵਾ। ਵੱਛੀਆਂ ਕੱਟੀਆਂ ਜਿਹੜੀਆਂ ਆਪਾਂ ਨੂੰ ਰੱਖਣੀ ਚਾਹੀਦੀਆਂ ਜ਼ਰੂਰ। ਬਾਕੀ ਚਾਰੇ ਥਣ ਇਹਦੇ ਵੱਖਰੇ ਵੱਖਰੇ ਲੱਗੇ ਆ।
ਬਹੁਤ ਠੰਡੀ ਠੰਡੀ ਆ।
ਆਹ ਦੇਖ ਸਕਦੇ ਚਾਰੇ ਥਣ ਜਿਹੜੇ ਵੱਖਰੇ ਵੱਖਰੇ। ਇੱਕ ਵਾਰੀ ਇਸ ਤਰ੍ਹਾਂ ਤੁਹਾਨੂੰ ਦਿਖਾ ਦਈਏ। ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਸਿੰਘ, ਮੁੱਲ ਇਹਦਾ 12।
ਹਾਂਜੀ।
10 ਦੀ ਵੀ ਦੇ ਦਾਂਗੇ, 10 ਚੋਂ ਵੀ ਮਾਣ ਤਾਣ ਕਰ ਦਾਂਗੇ।
ਇਹ ਵੀ 10,000 ਦੀ।
ਕੋਈ ਵੀਰ ਸਾਂਭਣ ਵਾਲਾ ਲੈ ਜੇ ਵੱਛੀ।
ਠੀਕ ਹੈ ਜੀ। ਠੀਕ ਆ।
ਚਲੋ ਉਹਨਾਂ ਨੇ ਘਰ ਵਾਲਿਆਂ ਨੇ ਦੱਸਿਆ 1 ਮਹੀਨਾ 10 ਦਿਨ ਦਾ ਟੀਕਾ ਲੱਗਾ ਹੋਇਆ। ਅੱਗੋਂ ਹੁਣ ਇਹ ਕਿਸੇ ਦੀ ਕਿਸਮਤ ਆ, ਹਨਾ ਵੀ।
ਹਾਂਜੀ। ਤੇ ਹੁਣ ਆਹ ਜਿਹੜੀ ਜੇ?
ਇੱਕ ਇਹ ਆਪਣੇ ਇਹ ਘਰ ਦੀ ਹਰਪ੍ਰੀਤ ਸਿੰਘ।
ਇਹ ਘਰ ਦੀ ਆ।
ਹਾਂਜੀ, ਇਹਨੂੰ ਪਰਸੋਂ ਬੋਲੀ ਤਾਂ ਆਪਾਂ ਇੱਥੇ ਨਹੀਂ, ਘਰਦਿਆਂ ਨੇ ਮਗਰੋਂ ਟੀਕਾ ਨਹੀਂ ਲਵਾਇਆ।
ਅੱਛਾ। ਅੱਛਾ।
ਇਹਨੂੰ ਕੋਈ ਵੀਰ ਮੇਰਾ ਹੁਣ ਜਦੋਂ ਗਾਂ ਬੋਲੇਗੀ ਤੇ ਟੀਕਾ ਟਾਕਾ ਲਵਾ ਲੇ। ਇਹਦਾ
ਤੋਰੀ ਦੋ ਇਹਦਾ ਵੀ ਚਲੋ। ਕਿ ਭੱਜਦੀ ਆ ਇਹ, ਭੱਜਦੀ ਆ, ਡਰਦੀ ਆ ਹਨਾ ਇਸ ਤਰ੍ਹਾਂ ਹੀ।
ਇਹ ਥੋੜਾ ਜਿਹਾ ਭੱਜਦੀ ਕਿ ਨਹੀਂ, ਖੋਲੀ ਖਾਲੀ ਘੱਟ ਆ।
ਤੇ ਇਹਦਾ ਮੁੱਲ?
ਇਹਦਾ ਮੁੱਲ ਹਰਪ੍ਰੀਤ ਸਿੰਘ 5 ਦੀ ਦੇ ਦਾਂਗੇ, 5 ਦੀ ਦੇ ਦਾਂਗੇ ਜੀ।
5000 ਦੀ। 5000 ਦੀ ਦੇ ਦੇਣੀ ਹੈ ਨਾ। ਇੱਕ ਵਾਰੀ ਕਰੋ ਇੱਧਰ ਨੂੰ, ਇਸ ਤਰ੍ਹਾਂ ਚੰਗੀ ਤਰ੍ਹਾਂ ਦਿਖਾ ਦਈਏ। ਜਿਸ ਤਰ੍ਹਾਂ ਅੱਗੇ ਸਾਹੀਵਾਲ ਗਾਵਾਂ ਵੀਰ ਜੀ ਨੂੰ ਜ਼ਿਆਦੀਆਂ ਲਿਆ ਕੇ ਵੇਚਦੇ ਹੁੰਦੇ ਸੀ, ਤੇ ਵੱਛੀ ਵੀ ਉਦੋਂ ਦੀ ਰੱਖੀ ਆ। ਝੋਲੀ ਝੋਲੀ ਚੰਗੀ ਆ ਥੱਲੇ। 5000 ਦੀ ਇਹ ਦੇ ਦੇਣੀ ਆ। ਤੇ ਬਾਕੀ ਚਲੋ ਇੱਥੇ ਆ ਕੇ ਆਪਣੀਆਂ ਵੇਸ ਚਾਖ ਕੇ ਤੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚੋ ਲਓ, ਵੇਖ ਲਓ, ਜਿਸ ਤਰ੍ਹਾਂ ਵੀ ਆ, ਮਤਲਬ ਆਪਣਾ ਵੇਸ ਚਾਖ ਕੇ ਖੜੋ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਪਿੰਡ ਥੋਬਾ ਵਾ, ਤਹਿਸੀਲ ਅਜਨਾਲਾ ਹੈ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ।